और लो जी, दोस्तों, पिएंगे, खाएंगे, ऐश करेंगे और क्या। ਆ ਲਓ ਜੀ ਜੂਸ। ਹੈਲੋ ਦੋਸਤੋ, ਗੁੱਡ ਮਾਰਨਿੰਗ, ਰਾਣਾ punjabi vlog ਤੁਹਾਡਾ ਸਵਾਗਤ ਹੈ ਔਰ ਮੈਂ ਤੁਹਾਡਾ ਦੇਸ਼ਪਾਲ ਰਾਣਾ। ਹੋ ਗਿਆ, ਉੱਠ ਗਏ ਆਪਾਂ, ਸਵੇਰ ਹੋ ਗਈ ਹੈ ਔਰ ਸਵੇਰ ਦੇ ਵੱਜ ਗਏ 10। ਅੱਜ ਮੈਂ ਲੇਟ ਹੋ ਗਿਆ ਦੋਸਤੋ, ਬਹੁਤ ਲੇਟ ਹੋ ਗਿਆ ਔਰ ਬੱਚੇ ਚਲੇ ਗਏ ਸਕੂਲ। ਔਰ ਦੇਖੀਏ ਦੋਸਤੋ,
पापा जी, क्या?
ਲੈ, ਬੱਚੇ ਤਾਂ ਉਰੀ ਫਿਰਦੇ ਨੇ। ਲੈ।
यही है, हम कहाँ
ਲੈ ਦੋਸਤੋ, ਬੱਚੇ ਤਾਂ ਉਰੀ ਫਿਰਦੇ, ਤੁਸੀਂ ਕਿਉਂ ਨਹੀਂ ਗਏ?
इतनी भयंकर तो बारिश आ रही थी, बाढ़ आ रही थी, हम क्यों जाएंगे स्कूल?
बारिश आई थी?
और।
दिख तो रहा नहीं उरे बारिश आई थी।
चाची जी ने पोछा मारा है यहाँ पे।
ਲੈ।
और।
बारिश आई थी बीबी?
हाँ, बारिश आई थी।
ਲੈ ਲੋ, बारिश क्या बाहर भी आई थी बारिश? ਦੇਖਾਂ ਮੈਂ ਬਾਰਿਸ਼।
अब अंदर अंदर थोड़ी।
ਲਓ ਜੀ, ਸਾਨੂੰ ਤਾਂ ਪਤਾ ਹੀ ਨਹੀਂ ਹੈਗਾ ਮੀਂਹ ਆਇਆ ਸੀ ਮੈਨੂੰ ਤਾਂ। ਲਓ ਜੀ, ਦੇਖਾਂ ਆਇਆ ਕਿੰਨਾ ਕੁ ਮੀਂਹ ਆਇਆ ਸੀ। ਲਓ ਜੀ, ਸੱਚੀ ਉਹ ਮੀਂਹ ਆਇਆ ਸੀ ਦੋਸਤੋ। ਲਓ ਜੀ, ਦੇਖੋ ਜੀ, ਸਾਡੇ ਆਂਟੀ ਜੀ, ਮੀਂਹ ਆਇਆ ਸੀ।
ਇੰਨਾ ਦਾ ਮੀਂਹ ਪਿਆ ਤੜਾ ਤੜ ਤੜਾ।
ਅੱਛਾ ਜੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਮੈਂ ਤਾਂ ਕਹਿ ਰਿਹਾ ਸੀ, ਮੈਂ ਤਾਂ ਬਲੌਗ ਸਟਾਰਟ ਕਰਿਆ, ਗੁੱਡ ਮਾਰਨਿੰਗ, ਮੈਂ ਕਿਹਾ ਬੱਚੇ ਸਕੂਲ ਚਲੇ ਗਏ, ਮੈਂ ਲੇਟ ਹੋ ਗਿਆ।
ਕੋਈ ਵੀ ਸਕੂਲ ਗਿਆ।
ਇਹ ਤਾਂ ਸਾਰੇ ਉਰੀ ਫਿਰਦੇ ਨੇ। ਦੇਖੋ ਦੋਸਤੋ, ਪਾਣੀਓ ਪਾਣੀ ਹੋਇਆ ਪਿਆ ਸਾਡੇ ਤਾਂ।
ਮਿੱਟੀ ਨਹੀਂ ਵਿੱਚ ਪੁੱਤ ਜਾਂਦੀ, ਸਾਰਾ।
ਲਓ ਜੀ, ਉਹ ਦੇਖੋ ਕਿੰਨਾ ਪਾਣੀਓ ਪਾਣੀ।
ਪੂਰੇ ਤੱਕ।
ਉਹ ਦੇਖੋ ਪਾਣੀ ਪਾਣੀ ਕਿੱਥੇ ਤੱਕ, ਕਿੱਥੇ ਤੱਕ ਦੀ?
ਠੀਕ ਆ, ਚੋਰੀ ਹੋ ਪਤਾ ਨਹੀਂ ਤੁਹਾਡਾ।
ਉਰੇ ਤੱਕ ਦੀ। ਚੋਰੀ ਹੋ ਗਈ ਦੀ, ਹਾਂ ਜੀ।
ਫੜੇ ਗਏ?
ਫੜੇ ਗਏ, ਚੋਰ ਤਾਂ ਫੜੇ ਗਏ ਤੇ ਕੱਲ ਉਹਨੂੰ ਲੈ ਵੀ ਗਏ ਚੋਰ ਫੜ ਕੇ। ਤੇ ਮਾਰਕੀਟ ਨੂੰ ਦਿਖਾਤਾ ਤੇ ਉਹਨਾਂ ਨੇ ਕਿ ਵੀ ਕਾਰਵਾਈ ਹੋ ਗਈ ਹੈ। ਕਾਰਵਾਈ ਤਾਂ ਫਿਰ ਹੋ ਜਾਂਦੀ ਹੈ ਜਲਦੀ।
ਉਹ ਫੜਿਆ ਗਿਆ।
ਚਲੋ ਹੁਣ ਵਧੀਆ ਕਾਰਵਾਈ ਹੋ ਗਈ, ਹੋਣੀ ਵੀ ਚਾਹੀਦੀ ਸੀ। ਚਲੋ ਇਹ ਦੋਸਤੋ।
ਸਮਾਨ ਵੀ ਮਿਲ ਗਿਆ?
ਹਾਂ, ਸਮਾਨ ਤਾਂ ਦੇਖੋ ਅੱਜ ਦੇਖਦੇ ਹਾਂ ਕੀ ਬਣਦਾ ਸਮਾਨ ਸਮੂਨ ਦਾ। ਸਮਾਨ ਤਾਂ ਸੀਸਾ ਭੰਨ ਕੇ, ਸ਼ਟਰ ਤੋੜ ਕੇ, ਖਾਨੇ ਖਾਲੀ ਪਏ ਤੇ। ਚਲੋ ਅੱਜ ਪਤਾ ਲੱਗੂ। ਹਾਂ, ਹੋ ਗਿਆ ਖਾਸਾ ਨੁਕਸਾਨ ਤਾਂ ਹੋ ਗਿਆ। ਮੀਂਹ ਤਾਂ ਖਾਸਾ ਪਿਆ, ਉਹ ਦੇਖੋ ਸਕੂਟਰੀਆਂ ਤੇ ਜਾ ਰਹੇ।
ਅੰਤ ਹੀ ਦੜ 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 ਕਰਦਾ ਰਿਹਾ ਮੀਂਹ ਦਾ ਇੰਨਾ।
ਮੀਂਹ ਦਾ ਖਾਸਾ ਪਿਆ, ਪਾਣੀ ਦਾ ਬਹੁਤ ਖੜਾ ਹੈ।
6 ਤੱਕ ਮੀਂਹ ਪਿਆ ਦੜ ਦੜ।
ਚਲੋ ਦੋਸਤੋ।
4:45 ਸ਼ੁਰੂ ਹੋਇਆ।
ਬਹੁਤ ਮੀਂਹ ਪਿਆ ਏ, ਮੈਂ ਤਾਂ ਸੁੱਤਾ ਹੀ ਰਹਿ ਗਿਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਅੰਦਰ ਤਾਂ, ਅੰਦਰ ਨਹੀਂ ਪਤਾ ਲੱਗਿਆ, ਅੰਦਰ ਪੋਚਾ ਪੂਚਾ ਲੱਗਿਆ ਹੋਇਆ, ਮਹਾ ਮੀਂਹ ਪਿਆ ਹੀ ਨਹੀਂ ਹੈਗਾ ਜਵਾ। ਇਹਦਾ ਜਦੋਂ ਮੈਂ ਕਿਹਾ ਬੱਚੇ ਸਕੂਲ ਚ ਵਗ ਗਏ, ਇਹ ਨਿਕਲ ਕੇ ਆਏ ਨੇ, ਕਹਿੰਦੇ ਅਸੀਂ ਤਾਂ ਉਰੀ ਫਿਰਦੇ ਆਂ। ਮਹਾ ਵਾਹ ਵੇ ਤੁਹਾਡੇ, ਮੈਂ ਹਨੇਰੇ 'ਚ ਹੀ ਸੀ।
ਅਸੀਂ ਵੀ ਭੇਜੇ, ਪਹਿਲਾਂ ਤਿਆਰ ਕਰਤਾ ਦਿੱਤਾ।
ਚਲੋ ਜੀ, ਮੀਂਹ ਬਹੁਤ ਪਿਆ ਵੀ, ਚਲੋ ਵਧੀਆ ਪੈਣਾ ਵੀ ਚਾਹੀਦਾ ਸੀ ਮੀਂਹ। ਲਓ ਜੀ, ਚਲੋ ਜੀ, ਕੋਈ ਬਾਤ ਨਹੀਂ, ਚਲੋ ਜੀ, ਕੋਈ ਗੱਲ ਨਹੀਂ, ਮਿਲਦੇ ਆ ਫਿਰ ਤੁਹਾਨੂੰ ਨਹਾ ਧੋ ਕੇ, ਠੀਕ ਆ ਦੋਸਤੋ।
ਲਓ ਜੀ, ਨਹਾ ਧੋ ਲਏ, ਤਿਆਰ ਹੋ ਗਏ। ਲਓ ਜੀ, ਸੁਨੀਲ ਰਾਣਾ ਚੱਕ ਰਿਹਾ ਏ ਬੋਡੀ ਬਣਾਉਣ ਵਾਸਤੇ ਥੈਲੇ।
जिसका 10 किलो वजन नहीं उठता।
ਲਓ ਜੀ, ਬੋਡੀ ਬਣਾ ਕੇ ਨਾ ਥੈਲੇ ਚੱਕ ਰਿਹਾ ਏ ਦੋਸਤੋ ਸੁਨੀਲ ਰਾਣਾ। ਦੇਖਦੇ ਆ ਚੱਕਿਆ ਜਾਊ ਕਿ ਨਹੀਂ। ਵੈਸੇ ਲੱਗਦਾ ਉਹ 20 ਕਿਲੋ ਦੀ ਆ ਉਹ। ਚਲੋ ਜੀ, ਰਵੀਤਾ ਰਾਣੀ ਲਾ ਰਹੀ ਆ, ਇਹਨੂੰ ਮਨਾ ਕਰਿਆ ਨਾਲੇ ਡਾਕਟਰਾਂ ਨੇ ਕਿਤੇ ਨੇ ਪੋਚਾ ਪੂਚਾ ਕੁਛ ਨਹੀਂ ਲਾਣਾ। ਤੈਨੂੰ ਕੀ ਕਿਹਾ?
थोड़ा है।
ਕੀ ਕਿਹਾ ਤੈਨੂੰ ਡਾਕਟਰ ਨੇ?
उसने तो कहा शरीर चला लो, मोटा हो गया, बैठ बैठ के ज्यादा।
ਸਰੀਰ ਲਓ ਜੀ, ਸਰੀਰ ਚਲਾਣਾ ਥੋੜਾ ਸਾ, ਠੀਕ ਹੈ ਦੋਸਤੋ। ਚਲੋ ਜੀ, ਦਿਨ ਬਸ ਥੋੜ੍ਹੀ ਰਹਿ ਗਏ, 8-10 ਦਿਨ, 12 ਦਿਨ। ਚਲੋ ਜੀ, ਕੋਈ ਬਾਤ ਨਹੀਂ, ਠੀਕ ਹੈ ਦੋਸਤੋ। ਲਓ ਜੀ ਦੋਸਤੋ, ਪਾਣੀ ਉਹ ਪਾਣੀ ਖੜਾ, ਦੇਖੋ ਜੀ ਤੁਸੀਂ, ਪਾਣੀ ਉਹ ਪਾਣੀ, ਇੱਧਰ ਵੀ ਪਾਣੀ, ਇੱਧਰ ਵੀ ਪਾਣੀ, ਸਾਡੇ ਘਰ ਤੱਕ ਚਲਾ ਗਿਆ ਸੀ ਪਾਣੀ। ਦੇਖੋ ਜੀ, ਉੱਥੇ ਤੱਕ ਵਗ ਗਿਆ ਸੀ ਪਾਣੀ, ਉਹ ਉੱਥੇ ਤੱਕ ਚਲਾ ਗਿਆ ਸੀ ਪਾਣੀ। ਤੇ ਕੱਲ੍ਹ ਉਹਨਾਂ ਨੇ ਮਿਹਨਤ ਵੀ ਬਹੁਤ ਕਰੀ, ਕਮੇਟੀ ਵਾਲਿਆਂ ਨੇ ਮਿਹਨਤ ਬਹੁਤ ਕਰੀ ਸੀ। ਦੇਖੋ ਜੀ, ਸਾਰਾ ਕਬਾੜ ਕੱਢਤਾ ਸੀ, ਨਾਲੀਆਂ ਕਰਤੀਆਂ ਦੀਆਂ ਸਾਫ਼। ਜਦੋਂ ਹੀ ਮੀਂਹ ਆ ਗਿਆ, ਨਾਲ ਦੀ ਨਾਲ ਕੰਮ ਖਰਾਬ ਹੋ ਗਿਆ। ਦੇਖੋ ਜੀ, ਸਾਰਾ ਕੁਛ ਕੰਮ ਖਰਾਬ ਹੋ ਗਿਆ ਮੀਂਹ ਕਰਕੇ, ਨਹੀਂ ਤਾਂ ਬਹੁਤ ਵਧੀਆ ਨਾਲੀਆਂ ਸਾਫ਼ ਕੀਤੀਆਂ ਹੋਈਆਂ ਸੀ। ਚਲੋ ਦੇਖਦੇ ਹਾਂ, ਆ ਰਹੇ ਨੇ ਆਪਣੇ ਚਾਚਾ ਸ੍ਰੀ ਗੱਡੀ 'ਤੇ, ਕਿੱਥੇ ਕੁ ਪਹੁੰਚ ਕੇ ਦੇਖਦੇ ਹਾਂ। ਹੈਲੋ ਦੋਸਤੋ, ਲਓ ਜੀ, ਚਾਚੇ ਹਰੀ ਆਏ ਤੇ ਪਤਾ ਕਰਕੇ ਚਲੇ ਗਏ ਔਰ ਆਏ ਆ ਰੋਟੀ ਖਾਣ। ਦੇਖੋ ਜੀ, 2 ਵੱਜ ਗਏ ਨੇ ਤੇ ਰੋਟੀ ਖਾਣ ਆਏ ਆ ਤੇ ਖਾ ਵੀ ਲਈ। ਤੇ ਹੁਣ ਆਪਾਂ ਰੋਟੀ ਲੈ ਕੇ ਜਾ ਰਹੇ ਹਾਂ ਦੁਕਾਨਾਂ 'ਤੇ ਆਪਣੀਆਂ 'ਤੇ। ਤੇ ਠੀਕ ਆ ਦੋਸਤੋ, ਚਲੋ ਜੀ, ਰਵੀਤਾ ਰਾਣੀ ਝਾੜੂ ਮਾਰ ਰਹੀ ਆ ਤੇ ਮਾਧਵ ਪਤਾ ਨਹੀਂ ਕੀ ਕਰੀ ਜਾਂਦਾ ਏ ਹੁਣ। ਹਾਂ, ਇਹ ਤਾਂ ਬਸ ਐਂ ਉਹ ਕਰੀ ਜਾਂਦਾ। ਇਹ ਲਓ ਜੀ, ਦੁਪਹਿਰ ਦਾ ਪੋਚਾ ਲੱਗ ਰਿਹਾ ਏ, ਪਾਰ ਰਾਣੀ ਵੀ ਲਗਾ ਰਹੀ ਆ। ਤੇ ਆਏ ਨੇ ਹੁਣ ਸਵੇਰ ਦਾ ਬੁਰਸ਼ ਹੁਣ ਕਰਿਆ ਇਹਨੇ, ਦੇਖ ਲਓ, 2 ਵਜੇ ਬੁਰਸ਼ ਕਰਿਆ। ਦੇਖ ਲਓ, ਆਈਓ ਖਾਈ ਪੀ ਜਾਂਦੀ, ਆਈਓ ਦੰਦ ਖਰਾਬ ਹੋਈ ਜਾਂਦੇ ਨੇ। ਤੇ ਇੱਧਰ ਦੇਖ ਲਓ, ਇੱਧਰ 2 ਵਜੇ ਰੋਟੀ ਖਾ ਕੇ ਸੋ ਵੀ ਗਏ ਨੇ। ਇੱਧਰ ਦੇਖੋ, ਸੁੱਤੇ ਪਏ ਨੇ। ਦੇਖੋ ਦੋਸਤੋ, ਸੁਬਾਹ ਸੀ ਸੋ ਰਹੇ, ਉੱਠੇ ਹੀ ਨਹੀਂ ਹੈਗੇ, ਬਾਰਿਸ਼ ਹੋਈ ਥੀ। चलो जी, रविता रानी को डॉक्टर ने बोला है, कहती ये खुद बोल रही है कि काम करना चाहिए थोड़ा मोटा, ठीक है जी।
हाँ, वो गेट नहीं हटवाए, इतना कूड़ा इकट्ठा हो रहा उनके पीछे।
और लो जी, गेट हमारे पीछे लगे हुए हैं ना जो, उसमें वो है, वो है। ਚਲੋ ਜੀ, ਕੋਈ ਬਾਤ ਨਹੀਂ, ਚੱਲਦੇ ਹਾਂ ਹੁਣ ਦੁਕਾਨ ਤੇ ਰੋਟੀ ਦੇਣ। ਠੀਕ ਹੈ ਦੋਸਤੋ। ਲਓ ਜੀ ਦੋਸਤੋ, ਆ ਗਏ ਆਪਣੀ ਸ਼ਾਪ ਤੇ, ਗੁਰਸੇਵਕ ਸਿੰਘ ਦੀ ਰੋਟੀ ਲੈ ਕੇ ਆਏ ਆ ਆਪਣੀ ਸ਼ਾਪ ਤੇ। ਬੋੜਾ ਗੇਟ, ਜੋ ਕਿ ਤੁਹਾਨੂੰ ਪਤਾ ਹੀ ਹੈ, ਆਪਣੀ ਚੋਰੀ ਹੋ ਗਈ ਸੀ ਆਪਣੀ ਦੁਕਾਨ ਤੋਂ। ਦੇਖੋ ਜੀ, ਹਜੇ ਵੀ ਖਾਲੀ ਖਾਨੇ ਪਏ ਨੇ। ਚਲੋ ਜੀ, ਕੋਈ ਗੱਲ ਨਹੀਂ, ਖਾਨੇ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਫੇਰ ਭਰੇ ਜਾਣਗੇ, ਠਾਕੁਰ ਜੀ ਦੀ ਕਿਰਪਾ ਨਾਲ। ਤੇ ਕੰਮ ਕਰਨਾ ਜ਼ਰੂਰੀ ਆ ਤੇ ਲੱਗਦਾ ਨਹੀਂ ਹੈਗਾ ਮੈਨੂੰ ਕਿ ਅਸੀਂ ਹੁਣ ਸਰਵਾਈਵ ਕਰ ਪਾਵਾਂਗੇ। ਚਲੋ ਜੀ, ਆਪਣੇ ਦੁਕਾਨਾਂ ਤੁਹਾਨੂੰ ਪਤਾ ਨੇ, ਦੋ ਨੇ ਵੈਸੇ ਤਾਂ, ਤੇ ਹੁਣ ਇਹ ਦੁਕਾਨ ਦਾ ਦੇਖਦੇ ਹਾਂ, ਗੁਰਸੇਵਕ ਦੇ ਡੈਡੀ ਨੂੰ ਬੋਲਾਂਗੇ ਕਿ ਬਾਈ ਦੇਖੋ, ਤੁਸੀਂ ਦੁਕਾਨ ਕਰਨੀ ਆ ਤਾਂ ਤੁਸੀਂ ਫਿਰ ਤਾਂ ਆਪਾਂ ਸੀਸਾ ਲਗਵਾ ਦਾਂਗੇ, ਫੜ ਧੜ ਕੇ ਚਾਰ ਪੈਸੇ ਕਰਜ਼ਾਈ ਹੋ ਜਾਂਗੇ, ਜਿੱਥੇ ਹੋਰ ਹੋ ਗਏ ਹੋਰ ਹੋ ਜਾਣਗੇ। ਠੀਕ ਹੈ ਦੋਸਤੋ, ਚਲੋ ਜੀ ਆਪਾਂ ਇੱਕ ਅੱਧੇ ਦਿਨ ਚ ਗੱਲ ਕਰਕੇ ਤੁਹਾਨੂੰ ਦੱਸਾਂਗੇ ਕਿ ਆਪਾਂ ਇਹ ਦੁਕਾਨ ਗੁਰਸੇਵਕ ਸਿੰਘ ਨੂੰ ਦੇ ਦਾਂਗੇ ਆਪਾਂ। ਇਹ ਕਰਨਾ ਚਾਹੁੰਦਾ ਕਿ ਨਹੀਂ ਆ, ਕੀ ਪਤਾ ਡਰ ਪੈਦਾ ਹੋ ਜਾਂਦਾ ਕਈ ਵਾਰ, ਪਰ ਇੱਕ ਮਹੀਨਾ ਪਹਿਲਾਂ ਦਾ ਬੋਲ ਰਿਹਾ ਸੀ ਕਿ ਮੈਂ ਦੁਕਾਨ ਕਰੂੰਗਾ ਇਹ। ਚਲੋ ਜੀ ਆਪਾਂ ਇੱਕ ਦੋ ਦਿਨਾਂ ਤੱਕ ਰਾਏ ਕਰਕੇ ਦੇਖਦੇ ਹਾਂ ਕੀ ਬਣਦਾ ਏ, ਤੇ ਨਾਲੇ ਉਹ ਚੋਰ ਦੱਸੂਗਾ ਕਿ ਮੈਂ ਕਿੰਨੇ ਕੱਪੜੇ ਲੈ ਗਿਆ, ਤੇ ਆਪਾਂ ਨੂੰ ਤਾਂ ਪਤਾ ਹੈ ਕਿ ਕਿੰਨੇ ਲੈ ਗਿਆ। ਠੀਕ ਹੈ ਦੋਸਤੋ, ਤੇ ਆਪਾਂ ਬਾਇਓਡਾਟਾ ਬਣਾ ਕੇ ਥੋੜ੍ਹਾ ਜਿਹਾ ਦੇ ਦਾਂਗੇ ਜੋ ਵੀ ਇਹ ਕਿੰਨੇ ਕੀ ਕੁਛ ਚੋਰੀ ਹੋਇਆ ਏ। ਤੇ ਸਾਡੇ ਪਰਫਿਊਮ ਵਗੈਰਾ ਵੀ ਸਾਡੇ ਚੋਰੀ ਹੋਏ ਹੋਏ ਲੱਗਦੇ ਨੇ ਥੋੜ੍ਹੇ ਮੋਟੇ ਦਾ, ਤੇ ਜੀਨਾਂ ਦਾ ਕਾਫੀ ਚੋਰੀ ਹੋਈਆਂ ਹੋਈਆਂ ਨੇ, ਸ਼ਰਟਾਂ ਵੀ ਹੋਈਆਂ ਹੋਈਆਂ ਨੇ, ਤੇ ਟੋਪੀਆਂ ਵੀ ਹੋਈਆਂ ਹੋਈਆਂ ਨੇ, ਤੇ ਖਾਸਾ ਕੁਛ ਚੋਰੀ ਹੋਇਆ ਹੋਇਆ ਵੈਸੇ ਤਾਂ। ਤੇ ਸੀਸਾ ਤੁਹਾਨੂੰ ਪਤਾ 10,000 ਦਾ ਸੀਸਾ ਫੁੱਟ ਗਿਆ, ਤੇ 4-5 ਹਜ਼ਾਰ ਰੁਪਏ ਦਾ ਸ਼ਰਟ ਦਾ ਨੁਕਸਾਨ ਹੋ ਗਿਆ, ਤੇ ਜਿਹੜੀਆਂ ਦੋ ਤਿੰਨ ਦਿਹਾੜੀਆਂ ਖਰਾਬ ਹੋਈਆਂ ਨੇ, ਤਿੰਨ ਦਿਹਾੜੀਆਂ, ਤਾਂ ਉਹ ਆਪਣਾ ਨੁਕਸਾਨ ਤੁਹਾਨੂੰ ਪਤਾ ਹੀ ਹੈ, ਕਾਫੀ ਨੁਕਸਾਨ ਹੋ ਗਿਆ ਏ। ਚਲੋ ਦੇਖਦੇ ਹਾਂ ਕੀ ਬਣਦਾ ਹੁਣ ਦੋਸਤੋ। ਚਲੋ ਜੀ ਲੈ ਕੇ ਆਏ ਗੁਰਸੇਵਕ ਸਿੰਘ ਦੀ ਰੋਟੀ। ਦੇਖੋ ਜੀ ਸਾਡੀ ਦੁਕਾਨ ਕਿਵੇਂ ਲੱਗਦੀ ਆ ਤੁਹਾਨੂੰ, ਅੱਧੀ ਫੁੱਟੀ ਹੋਈ ਕਾਣੀ ਵਗੈਰਾ। ਦੇਖੋ ਜੀ ਐਦਾਂ ਦਾ ਹਾਲ ਆ ਸਾਡੀ ਦੁਕਾਨ ਦਾ। ਦੇਖੋ ਜੀ ਸ਼ਟਰ ਦਾ ਲੋਟ ਹੋ ਕਰਵਾਇਆ ਸੀ, ਤੇ ਸੀਸਾ ਦੇਖੋ ਜੀ ਇਦਾਂ ਦਾ ਸਾਰਾ ਕੁਝ ਆਰ ਪਾਰ ਹੋ ਗਿਆ ਕੰਮ। ਇਧਰ ਸੀਸਾ ਹੈ ਨਹੀਂ, ਇਧਰ ਸੀਸਾ ਹੈਗਾ। ਇਹ ਦੇਖੋ ਦੋਸਤੋ ਸਾਰਾ ਕੰਮ ਖਰਾਬ ਹੋਇਆ ਹੋਇਆ। ਚਲੋ ਜੀ ਕੋਈ ਗੱਲ ਨਹੀਂ, ਸਾਡੇ ਨਾਲ ਬਣੇ ਰਹੋ, ਸਾਡਾ ਸਪੋਰਟ ਕਰਦੇ ਰਹੋ ਤੁਸੀਂ। ਠੀਕ ਹੈ ਦੋਸਤੋ। हेलो दोस्तों, लो जी आ गए हैं और अपनी शॉप से। लो जी बच्चों का भी ट्यूशन का टाइम हो गया। देखिए 4 बज गए हैं दोस्तों, 4। लो जी 4 बज गए हैं, ट्यूशन का टाइम हो गया है। अभी लेके चलेंगे, चलें ट्यूशन पे?
चलो।
लो जी एक बारिश के कारण आप वो भी नहीं गए थे। इधर देखिए, लो जी सॉरी है, रविता रानी फिर पड़ी है और इसको ठाकुर जी के कीजिए दर्शन दोस्तों। ਲਓ ਜੀ ਮਿੱਤਰੋ, ਚਲੋ ਜੀ ਮਿਲਦੇ ਆ, ਇਹਨਾਂ ਨੂੰ ਸਕੂਲ ਛੱਡ ਕੇ ਆਉਂਦੇ ਆ। ਠੀਕ ਹੈ ਦੋਸਤੋ, ਆਪਣਾ ਕੰਮ ਹੀ ਬਹੁਤ ਨੇ ਦੋਸਤੋ, ਕੀ ਕਰੀਏ, ਗਰੀਬ ਬੰਦਾ ਕਰੇ ਵੀ ਕੀ ਕਰੇ। ਚਲੋ ਜੀ ਮਿਲਦੇ ਆ ਫਿਰ ਥੋੜੀ ਦੇਰ ਚ ਤੁਹਾਨੂੰ। ਠੀਕ ਹੈ ਦੋਸਤੋ। लो जी दोस्तों आ गए हैं बच्चों को लेके ट्यूशन से, ਬੱਚਿਆਂ ਨੂੰ ਲੈ ਕੇ ਟਿਊਸ਼ਨ ਤੋਂ ਆਏ हैं दोस्तों। और देखिए खड़े हो गए हैं आके, और माधव देख लो।
मासी का फोन आया था।
हाँ।
वो कह रही सोना दीदी से बात करनी है। मैं कहा सोना दीदी ट्यूशन में गई हुई है।
अच्छा, कोई मासी का फोन आया था, कहते सोनी दीदी से बात करनी है।
मासी का फोन आया था या फ्रेंड का फोन आया था?
ਲਓ ਜੀ, ਇਹਨਾਂ ਨੂੰ ਇਹ ਨਹੀਂ ਪਤਾ ਕਿਹਦਾ ਫੋਨ ਆਇਆ ਤੇ ਰਵੀਤਾ ਰਾਣੀ ਬੈਠੀ ਹੈ ਗਲੀ 'ਚ ਮੰਜਾ ਡਾਹ ਕੇ। ਤੇ ਦੋਸਤੋ, ਹੁਣ ਰੋਟੀ ਪਾਣੀ ਦੀ ਤਿਆਰੀ ਕਰਨਗੇ ਇਹ। ਦੇਖੋ ਜੀ, ਆਵਾਜ਼ ਬਹੁਤ ਕਰਦੇ ਨੇ ਸਾਡੇ ਜਵਾਕ ਗਲੀ 'ਚ, ਸਮਝ ਤੋਂ ਬਾਹਰ ਹੈ ਕੀ ਬੋਲੀ ਜਾਂਦੇ ਨੇ, ਕੀ ਨਹੀਂ ਬੋਲੀ ਜਾਂਦੇ, ਸਮਝ ਨਹੀਂ ਆਉਂਦਾ ਸਾਨੂੰ। ਚਲੋ ਜੀ ਦੋਸਤੋ, ਬੱਚਿਆਂ ਨੂੰ ਲੈ ਕੇ ਆਏ ਹਾਂ ਸਕੂਲ, ਸਿਰ ਦਰਦ ਹੋ ਰਿਹਾ ਹੈ, ਬਹੁਤ ਲੋਕ ਮਿਲਣ ਆ ਰਹੇ ਨੇ ਤੇ ਉਹਨਾਂ ਨੂੰ ਕੁਛ ਆਪਦੀ ਆਪਦੀ ਰਾਏ ਦਿੰਦੇ ਨੇ, ਕੁਛ ਡਰਾ ਦਿੰਦੇ ਨੇ, ਕੁਛ ਸਮਝਾ ਦਿੰਦੇ ਨੇ ਕੁਛ। ਚਲੋ ਜੀ, ਵਧੀਆ ਗੱਲ ਆ ਜੋ ਵੀ ਆ, ਪਰ ਮੇਰਾ ਬੋਲ ਬੋਲ ਕੇ और सिर दर्द होने लग गया दोस्तों, टेंशन के मारे। चलो कोई बात नहीं है, दवाई ले लेते हैं, फिर बात करेंगे आपसे, ठीक है दोस्तों। हेलो दोस्तों, आ गए हैं हम घर और घर के लिए बहुत दिनों के लिए, 2 दिनों के बाद, बहुत दिनों के बाद लेके आए हैं मोमो। देखिए मोमो, देखिए मोमोज लेके आए हैं, बहुत दिनों के बाद लेके आए हैं मोमोज खाने के लिए दोस्तों। और तभी इनका मूड सेट हो जाएगा, ठीक है। जो आपको पता है कि हमारे वहाँ चोरी हो गई थी, इसीलिए और इनका मूड ख़राब था। हम इनके लिए, बच्चों के लिए लेके आए हैं मोमोज दोस्तों। ये देखिए मोमोज, और मोमोज खा के सेट हो जाएगा हैं। ओके जी, सेट हो जाएगा मोमोज खा के। और फ्रिज में रख दिया कोल्ड ड्रिंक पारुल ने छुपा के, यानी मैं अकेले ही पीऊँगी, अकेली पिएगी।
ਨਾ ਜੀ ਨਾ, ਠੰਡੀ ਕਰਨੇ ਵਾਸਤੇ ਰੱਖੀ ਹੈ।
लो जी, ठंडी करने के लिए रखी है दोस्तों। चलो जी, मिलते हैं थोड़ी देर में, खाएंगे मोमोज, ठीक है मित्रों। और माधव के लिए लेके आया है सुनील राणा, ड्रेस लेके आया है, ये देखिए। लो जी, ड्रेस आई है, ठाकुर जी की ड्रेस पहनेगा माधव। लो जी दोस्तों,
ਕਹੀਂ ਦੋਸਤੋ।
लो जी दोस्तों, ये पहरूगा, ठीक है।
ਦੋਸਤੋ।
अभी इन्हें पहनी है, नीचे का पहनी है और धोती,
ਧੋਤੀ।
पक्का भी पहनूंगा मैं।
धोती पहनी है और ऊपर का भी पहनेगा। 3 नंबर लेके आनी थी, 3 नंबर
3 ਨੰਬਰ 26।
है।
ਛੋਟੀ ਹੈ ਇਹ, 28 26 ਨੰਬਰ ਹੈ।
चल आ गई ये भी ਇਹਦੇ। ਚਲੋ ਜੀ, ਸੈੱਟ ਹੈ ਬਸ ਕੰਮ ਓਕੇ ਆ।
ਇੱਕ ਮਿੰਟ।
ਲਓ ਜੀ, ਬੜੀ ਅਗਲੀ ਵਾਰ ਵੀ ਆ ਜੂਗੀ, ਬਸ ਠੀਕ ਆ, ਓਕੇ ਆ।
ਠੀਕ ਹੈ। ਐ ਟੇਢੀ।
हाँ लो जी दोस्तों, माधव ठीक है। लो जी, बांसुरी हैगी हमारे पास, ठाकुर जी की बांसुरी एक दिन के लिए ले लेंगे हम। ये रखिए ठाकुर जी की बांसुरी, एक दिन के लिए हम ले लेंगे, ठीक है दोस्तों। चलो ये हम अभी मोमोज की वीडियो बनाएंगे, तो इसको हम पहले वीडियो बनाएंगे, फिर इसको फ्राई करेंगे, ठीक है दोस्तों। मिलते हैं थोड़ी देर में आपको। ਲਓ ਜੀ ਦੋਸਤੋ, ਸਾਡੇ ਮੋਮੋਜ਼ ਹੋ ਗਏ ਹੈ ਤਿਆਰ, ਜੋ ਕਿ ਅਸੀਂ ਲੈ ਕੇ ਆਏ। ਦੇਖੋ ਸਟੀਮ ਵਾਲੇ ਮੋਮੋਜ਼, ਵਾਓ! ਬੰਦ ਕਰ ਦੋ, ਬੰਦ ਕਰ ਦੋ, ਨਹੀਂ ਤਾਂ ਠੰਡੇ ਹੋ ਜਾਣਗੇ ਦੋਸਤੋ। ਤੇ ਰਾਧਾ ਕ੍ਰਿਸ਼ਨ ਜੀ ਦਾ ਦੇਖ ਰਹੇ ਅਸੀਂ ਨਾਟਕ ਔਰ ਲਓ ਜੀ, ਲਓ ਜੀ ਦੋਸਤੋ, पिएंगे, खाएंगे, ऐश करेंगे और क्या। ਆ ਲਓ ਜੀ ਜੂਸ। ਲਓ ਜੀ ਦੋਸਤੋ, ਹਮ ਸਮੋਸੇ ਖਾ ਕੇ ਤੇ ਤੁਹਾਨੂੰ ਫਿਰ ਅਗਲੇ ਬਲੌਗ 'ਚ, ਨਿਊ ਬਲੌਗ 'ਚ ਮਿਲਾਂਗੇ। ਠੀਕ ਹੈ ਦੋਸਤੋ, ਤੁਸੀਂ ਵੀ ਖਾਓ ਆਪਣੇ ਮੋਮੋਜ਼ ਔਰ ਅਸੀਂ ਵੀ ਖਾਂਦੇ ਹਾਂ ਮੋਮੋ, ਠੀਕ ਹੈ। ਬਹੁਤ ਟੇਸਟੀ ਨੇ ਮੋਮੋਜ਼ ਦੋਸਤੋ। ਤੇ ਠਾਕੁਰ ਜੀ ਨੂੰ ਲੱਗ ਗਿਆ ਪ੍ਰਸਾਦ। ਤੇ ਲਓ ਜੀ, ਗੁੱਡ ਨਾਈਟ ਔਰ ਜੈ ਹਿੰਦ। ਔਰ ਲਓ ਜੀ ਦੋਸਤੋ, ਬਾਏ ਬਾਏ ਕਰੋ ਸਾਰੇ, ਬਾਏ ਬਾਏ।
ਜੈ ਹਿੰਦ।
ਜੈ ਹਿੰਦ ਦੋਸਤੋ, ਜੈ ਹਿੰਦ।